ਦਵਾਈ ਮਿਲਦੀ ਆ?
ਹਾਂਜੀ ਸਰ।
ਟੈਸਟ ਹੁੰਦੇ ਆ?
ਹਾਂਜੀ।
ਸਾਰੇ ਪਿੰਡ 'ਚ ਕੋਈ ਔਰਤ ਅਨੀਮਿਕ ਨਹੀਂ ਹੋਣੀ ਚਾਹੀਦੀ ਜੀ। ਕਿਸੇ ਨੂੰ ਕੋਈ ਇਹ ਨਹੀਂ ਹੋਣਾ ਚਾਹੀਦਾ ਬੰਦੇ ਨੂੰ ਬਲੱਡ ਪ੍ਰੈਸ਼ਰ ਹੋਵੇ ਜਾਂ ਸ਼ੂਗਰ ਹੋਵੇ ਲੇਕਿਨ ਉਹਦਾ ਇਲਾਜ ਨਾ ਚੱਲਦਾ ਹੋਵੇ। ਐਡਿਕੁਏਟਲੀ ਕੰਟਰੋਲ ਚਾਹੀਦੇ ਸਾਰੇ ਪਿੰਡ ਦਾ, NCD ਸਾਰੇ ਪਿੰਡਾਂ ਦੇ ਕਰੋ ਆਸੇ ਪਾਸੇ ਦਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜਿਹੜਾ ਪੱਕਾ ਹੋਣਾ, ਜਿਹੜਾ ਤੁਹਾਡਾ ਜਿਹੜਾ ਨਹਿਰ ਵਾਲਾ ਹੈਗਾ, ਉਹ ਸਾਰੇ ਖੇਤਾਂ ਨੂੰ ਪਾਣੀ ਜਾਊਗਾ। ਵੀ ਜੇ ਖੂਹ ਹੋਣਗੇ ਨਾ ਜੀ, ਇੱਧਰਲੇ ਦੋ ਬੰਦ ਕਰਤੇ ਜੀ, ਉਹ ਸੁੱਕ ਜਾਣਗੇ। ਉਹ 6 ਮਹੀਨੇ ਬਾਅਦ ਦੂਜੇ ਚੱਲੀ ਜਾਊਗਾ। ਉਹਨੂੰ ਜਦੋਂ ਭਰ ਗਿਆ ਉਹ ਦੂਜੇ ਪਾਸੇ ਸ਼ਿਫਟ ਕਰ ਦਿਓ, ਜਦੋਂ ਉਨੀ ਦੇਰ 'ਚ ਸੁੱਕ ਜਾਊਗਾ ਉਹ। ਤੇ ਟਰੀ ਪਲਾਂਟੇਸ਼ਨ ਕਰੋ, ਉਹਦੇ 'ਚ ਵਿਚਾਲੇ ਨਾ ਇਸ ਤਰ੍ਹਾਂ ਸੀਰੀਜ਼ ਆਫ ਵੈਲਸ ਬਣਾ ਦਿਓ ਉਹਦੇ 'ਚ, ਉਹਦੇ 'ਚੋਂ ਸਿਰੇ ਤੋਂ ਜਾ ਕੇ ਉਹਨੂੰ ਲਿਫਟ ਇਰੀਗੇਟ ਕਰੋ, ਉਦੋਂ ਤੱਕ ਹੋਰ ਸਾਫ਼ ਹੋ ਜਾਏਗਾ। ਕੇਲੀਆਂ ਲਾ ਦਿਓ ਉੱਥੇ, ਦੂਜਾ ਉਹ ਸਾਫ਼ ਕਰਦੀਆਂ ਪਾਣੀ ਨੂੰ, ਡੀਟੌਕਸ ਕਰਦੀਆਂ ਨਾ। ਕੇਲੀਆਂ ਲਾ ਦਿਓ, ਨੜੇ ਲਾ ਦਿਓ, ਡਿੱਬ ਲਾ ਦਿਓ, ਜੋ ਵੀ ਕਰਨਾ ਉਹਨੂੰ, ਮਤਲਬ ਉਹਦੇ ਨਾਲ ਉਹਦੀ ਜਿਹਨੂੰ ਰਜੌਕਰੀ ਕਹਿੰਦੇ ਉਹਨੂੰ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਗ੍ਰਾਂਟਾਂ ਦਿੱਤੀਆਂ ਔਰ ਅਸੀਂ ਸਾਰੇ ਕੰਮ ਸ਼ੁਰੂ ਕਰਾ ਰਹੇ ਹਾਂ। ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ ਜਿਹੜਾ ਇਹ ਬਿਲਕੁਲ ਜਿਹੜਾ ਸਿਉਣਾ ਪਿੰਡ ਦੇ ਵਿੱਚ ਇਹ ਬਹੁਤ ਚਿਰੀ ਇਹਨਾਂ ਦੀ ਮੰਗ ਸੀ। ਇਹ ਥਾਪਰ ਮਾਡਲ ਇੱਥੇ ਬਣਿਆ ਜੀ, ਜਿਹੜਾ ਬਾਬਾ ਬਲਬੀਰ ਸਿੰਘ ਸੀਚਾ ਮਾਡਲ ਵੀ ਜਿਹਨੂੰ ਅਸੀਂ ਕਹਿੰਦੇ ਹਾਂ, ਪਾਣੀ ਸਾਫ਼ ਹੋਏਗਾ ਔਰ ਵਾਹੀ ਵਾਸਤੇ ਇਸਤੇਮਾਲ ਹੋਏਗਾ। ਇਹ ਮੇਰਾ 10ਵਾਂ ਪਿੰਡ ਹੈ ਜੀ। ਮੈਂ ਸਵੇਰੇ ਜਿਹੜਾ ਸੀਗਾ ਉਹ ਹਰਦਾਸਪੁਰ ਤੋਂ ਸ਼ੁਰੂ ਕੀਤਾ, ਉਸ ਤੋਂ ਬਾਅਦ ਜਿਹੜਾ ਕਾਲਵੇ ਦੇ ਵਿੱਚ ਗਏ, ਫਿਰ ਅਨੰਦਪੁਰ ਕੇਸ਼ੋ, ਉੱਥੇ ਵੀ ਇਸ ਤਰ੍ਹਾਂ ਹੀ ਮਾਡਲ ਸਾਰਾ ਬਣਿਆ ਹੈਗਾ। ਉਸ ਤੋਂ ਬਾਅਦ ਚਲੈਲਾ ਜੀ, ਫਿਰ ਰੋਡਗੜ੍ਹ, ਔਰ ਇਸ ਤੋਂ ਅੱਗੇ ਜਾ ਕੇ ਜਿਹੜਾ ਸੀਗਾ ਤੁਹਾਡੇ ਕਿਸ਼ਨਗੜ੍ਹ, ਫਿਰ ਰੋਟੀ ਖਾਸ, ਉਸ ਤੋਂ ਬਾਅਦ ਜਿਹੜਾ ਈਛੇਵਾਲ, ਤੇ ਹੁਣ ਅਸੀਂ ਜਿਹੜਾ ਹੈਗਾ ਇਹ ਸਿਉਣਾ ਪਿੰਡ ਦੇ ਵਿੱਚ ਪਹੁੰਚੇ ਹਾਂ। ਇਹ 10 ਪਿੰਡਾਂ ਦੇ ਵਿੱਚ ਮੈਂ ਅੱਜ ਗਿਆ, 10 ਪਿੰਡਾਂ ਦੇ ਵਿੱਚ ਮੈਂ ਕੱਲ੍ਹ ਜਾਵਾਂਗਾ ਜੀ। ਇਹ ਸਾਰੇ ਡਿਵੈਲਪਮੈਂਟ ਜਿਹੜੇ ਲੋਕਾਂ ਨੂੰ ਚੈੱਕ ਦਿੱਤੇ ਜਾ ਰਹੇ ਆ, ਜਿਹੜੇ ਕੰਮ ਕੀਤੇ ਉਹਨਾਂ ਦੇ ਉਦਘਾਟਨ ਕੀਤੇ ਜਾ ਰਹੇ ਆ, ਸੜਕਾਂ ਬਣ ਰਹੀਆਂ, ਛੱਪੜ ਠੀਕ ਹੋ ਰਹੇ ਆ, ਆਂਗਣਵਾੜੀਆਂ ਬਣ ਰਹੀਆਂ। ਇਸੇ ਤਰ੍ਹਾਂ ਬਹੁਤ ਸਾਰੇ ਜਿਹੜੇ ਹੈਗੇ ਆ ਪਿੰਡਾਂ ਦੇ ਵਿੱਚ ਖੇਡ ਦੇ ਮੈਦਾਨ ਬਣ ਰਹੇ ਆ। ਇਹ ਸਾਰੇ ਕੰਮ ਜਿਹੜੀ ਮਾਨ ਸਰਕਾਰ ਆ ਪੰਜਾਬ ਦੇ ਲੋਕਾਂ ਵਾਸਤੇ, ਰੰਗਲਾ ਪੰਜਾਬ ਬਣਾਉਣ ਵਾਸਤੇ ਕੀਤੇ ਜਾ ਰਹੇ ਆ।